ਦੁਆਬੇ ਦੀਆਂ ਓਲੰਪਿਕਸ ਵਜੋਂ ਜਾਣੀਆਂ ਜਾਂਦੀਆਂ ਹਕੀਮਪੁਰ ਦੀਆਂ ਛੱਬੀਵੀਆਂ ਪੁਰੇਵਾਲ ਖੇਡਾਂ ਦੂਜੇ ਦਿਨ ਵੀ ਅੱਜ ਸਮਾਨ ਸਨਮਾਨ ਸਮਾਰੋਹ ਦੌਰਾਨ ਖੇਡ ਖਿਡਾਰੀਆਂ ਦੇ ਭੀਸ਼ਮ ਪਿਤਾਮਾ ਪ੍ਰਿੰਸੀਪਲ ਸਵਰਨ ਸਿੰਘ ਨੂੰ ਖੇਡ ਰਤਨਾ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਨੈਸ਼ਨਲ ਵਾਕਿੰਗ ਚੈਂਪੀਅਨਸ਼ਿਪ ਵਿੱਚ ਕੌਮੀ ਰਿਕਾਰਡ ਬਣਾਉਣ ਵਾਲੇ ਐਥਲੀਟ ਅਕਸ਼ਦੀਪ ਨੂੰ ਮੰਜੂ ਰਾਣਾ ਨੂੰ ਵੀ ਸਨਮਾਨਿਤ ਕੀਤਾ ਗਿਆ। ਪੰਜਾਬੀ ਖੇਡ ਪ੍ਰਮੋਟਰਾਂ ਤਰਫੋਂ ਖੇਡਾਂ ਦੇ ਮੁੱਖ ਪ੍ਰਬੰਧਕ ਗੁਰਮੀਤ ਸਿੰਘ ਪੁਰੇਵਾਲ, ਸਾਬਕਾ ਡੀਜੀਪੀ ਮਹਿਲ ਸਿੰਘ ਭੁੱਲਰ, ਚਰਨਜੀਤ ਸਿੰਘ ਬਾਠ, ਸਤਨਾਮ ਸਿੰਘ ਜੌਲ, ਮੋਹਨ ਸਿੰਘ ਕੰਦੋਲਾ, ਪ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਦੇਵਥਿੰਦ, ਜੀਤਾ ਨੱਤ, ਬਲਕਾਰ ਸਿੰਘ ਜੌਹਲ, ਅਵਤਾਰ ਸਿੰਘ ਸਮਾਧ ਭਾਈ ਨੇ ਤਿੰਨਾਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰਿੰਸੀਪਲ ਸਰਵਣ ਸਿੰਘ ਨੂੰ ਉਮਰ ਭਰ ਦੀ ਸਿੱਖਿਆ, ਸਾਹਿਤ, ਸਿਹਤ ਤੇ ਖੇਡ ਸੇਵਾਵਾਂ ਲਈ ਖੇਡ ਰਤਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਅਵਾਰਡ ਵਿੱਚ ਸਨਮਾਨ ਪਲੇਕ, ਗੋਲਡ ਮੈਡਲ, ਦਸਤਾਰ ਕੰਬਲੀ ਦੇ ਪੰਜ ਲੱਖ ਰੁਪਏ ਦੀ ਇਨਾਮ ਰਾਸ਼ੀ ਨਾਲ ਸਨਮਾਨਿਤ ਕੀਤਾ। ਉਹਨਾਂ ਦੀਆਂ ਪੰਜਾਹ ਪੁਸਤਕਾਂ ਵਿੱਚੋਂ ਪੱਚੀ ਪੁਸਤਕਾਂ ਖੇਡਾਂ ਦੇ ਖਿਡਾਰੀਆਂ ਬਾਰੇ ਹੀ ਲਿਖੀਆਂ ਹਨ। ਸਨਮਾਨ ਸਮਾਰੋਹ ਦੌਰਾਨ ਨੈਸ਼ਨਲ ਵਾਕਿੰਗ ਚੈਂਪੀਅਨਸ਼ਿਪ ਵਿੱਚ ਵੀਹ ਕਿਲੋਮੀਟਰ ਪੈਦਲ ਤੋਰ ਵਿੱਚ ਨਵਾਂ ਨੈਸ਼ਨਲ ਰਿਕਾਰਡ ਬਣਾ ਕੇ ਓਲੰਪਿਕ ਖੇਡਾਂ ਦੀ ਕੁਆਲੀਫਾਈ ਕਰਨ ਵਾਲੇ ਆਕਾਸ਼ਦੀਪ ਸਿੰਘ ਨੂੰ ਸਵਰਗੀ ਇੰਦਰਜੀਤ ਸਿੰਘ ਲਿੱਦੜ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਆਕਾਸ਼ਦੀਪ ਸਿੰਘ ਇੰਡੀਆ ਕੈਂਪ ਵਿੱਚ ਹੋਣ ਕਰਕੇ ਇਹ ਅਵਾਰਡ ਉਹਨਾਂ ਦੇ ਭਰਾ ਵਿਸ਼ਵ ਸਿੰਘ, ਕੋਚ ਗੁਰਦੇਵ ਸਿੰਘ ਨੇ ਹਾਸਲ ਕੀਤਾ। ਅਵਾਰਡ ਵਿੱਚ ਸ- ਯਾਦਗਾਰੀ ਟਰਾਫੀ, ਸ਼ਾਲ ਤੇ ਇਕੱਤੀ ਹਜ਼ਾਰ ਰੁਪਏ ਦੀ ਨਕਦ ਰਾਸ਼ੀ ਸ਼ਾਮਲ ਸੀ। ਨੈਸ਼ਨਲ ਵਾਕਿੰਗ ਚੈਂਪੀਅਨਸ਼ਿਪ ਵਿੱਚ ਪ- ਪੈਂਤੀ ਕਿਲੋਮੀਟਰ ਪੈਦਲ ਤੋਰ ਵਿੱਚ ਨਵਾਂ ਨੈਸ਼ਨਲ ਰਿਕਾਰਡ ਬਣਾ ਕੇ ਏਸ਼ੀਆਈ ਖੇਡਾਂ ਲਈ ਕੁਆਲੀਫਾਈ ਕਰਨ ਵਾਲੀ ਮੰਜੂ ਰਾਣੀ ਨੂੰ ਮਾਤਾ ਸਰਜੀਤ ਕੌਰ ਪੁਰੇਵਾਲ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਮੰਜੂ ਰਾਣੀ ਦੇ ਇੰਡੀਆ ਕੈਂਪ ਵਿੱਚ ਹੋਣ ਕਰਕੇ ਇਹ ਅਵਾਰਡ ਉਹਨਾਂ ਦੇ ਪਿਤਾ ਜਗਦੀਸ਼ ਕੁਮਾਰ ਨੇ ਹਾਸਲ ਕੀਤਾ। ਅਵਾਰਡ ਵਿੱਚ ਯਾਦਗਾਰੀ ਟਰਾਫੀ, ਸ਼ਾਲ ਤੇ ਇਕੱਤੀ ਹਜ਼ਾਰ ਰੁਪਏ ਦੀ ਰਾਸ਼ੀ ਸ਼ਾਮਲ ਸੀ। ਖੇਡਾਂ ਦੇ ਮੁੱਖ ਪ੍ਰਬੰਧਕ ਗੁਰਜੀਤ ਸਿੰਘ ਪੁਰੇਵਾਲ ਨੇ ਦੱਸਿਆ ਕਿ ਕੌਮਾਂਤਰੀ ਕਬੱਡੀ ਤੇ ਕੁਸ਼ਤੀ ਖਿਡਾਰੀ ਮਲਕੀਤ ਸਿੰਘ ਪੁਰੇਵਾਲ ਨੂੰ ਸਮਰਪਿਤ ਪੁਰੇਵਾਲ ਖੇਡਾਂ ਦੌਰਾਨ ਅੱਜ ਭਾਰ ਵਰਗ ਅੰਡਰ ਇੱਕੀ ਤੇ ਕੁੜੀਆਂ ਦੀ ਕਬੱਡੀ ਦੇ ਫਾਈਨਲ ਮੁਕਾਬਲੇ ਹੋਏ। ਦੇਰ ਸ਼ਾਮ ਕਬੱਡੀ ਦੀਆਂ ਚੋਟੀ ਦੀਆਂ ਅਕੈਡਮੀਆਂ ਦੇ ਮੁਕਾਬਲੇ ਹੋਏ। ਕੁਸ਼ਤੀ ਮੁਕਾਬਲਿਆਂ ਵਿੱਚ ਪੰਜਾਬ ਸਟੇਟ ਕ- ਕੁਸ਼ਤੀ ਚੈਂਪੀਅਨਸ਼ਿਪ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਵੱਖ-ਵੱਖ ਭਾਰ ਵਰਗ ਦੇ ਮੁਕਾਬਲੇ ਹੋਏ। ਆਓ ਦੇਖਦੇ ਹਾਂ ਸੁਖਜਿੰਦਰ ਬਖਲੌਰ ਦੀ ਪੂਰੀ ਰਿਪੋਰਟ।
ਜੇ ਮੈਂ ਸਾਹਿਤਕਾਰ ਨਹੀਂ ਤਾਂ ਮੈਨੂੰ ਸਿਹਤਕਾਰ ਮੰਨ ਲਓ। ਇੱਕ ਸਮਾਂ ਆਵੇਗਾ ਜਦੋਂ ਤੁਸੀਂ ਮੈਨੂੰ ਸਾਹਿਤਕਾਰ ਮੰਨੋਗੇ। ਇਸ ਪੰਜਾਬ ਦੇ ਮਹਾਨ ਸਪੂਤ ਦਾ ਮਾਨ ਸਨਮਾਨ ਖੇਡ ਰਤਨ ਅਵਾਰਡ ਦੇ ਨਾਲ ਕੀਤਾ ਜਾ ਰਿਹਾ ਹੈ। ਖੇਡ ਰਤਨ ਅਵਾਰਡ ਸਨਮਾਨ ਪੱਤਰ, ਨਾਲ ਹੀ ਇਹ ਸੋਨੇ ਦਾ ਮੈਡਲ ਔਰ ਨਾਲ ਹੀ ਪੰਜ ਲੱਖ ਰੁਪਏ ਇਹਨਾਂ ਦੀਆਂ ਖੇਡਾਂ ਲਈ ਜੋ ਪ੍ਰਾਪਤੀ ਹੈ। ਇਸ ਮੌਕੇ ਉਹਨਾਂ ਦੇ ਸ਼ਾਗਿਰਦ ਬਹੁਤ ਹੀ ਸਤਿਕਾਰਯੋਗ ਨਵਦੀਪ ਗਿੱਲ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਇਸ ਵੱਡੇ ਮਾਨ ਸਨਮਾਨ ਵੇਲੇ ਉਹ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ।
ਪ੍ਰੋਫੈਸਰ ਸਾਹਿਬ, ਖੇਡਾਂ ਦੇ ਸਾਹਿਤ ਦੀ ਇਸ ਤੋਂ ਸੁਨੱਖੜੀ ਘੜੀ ਨਹੀਂ ਹੋ ਸਕਦੀ।
ਖਿਡਾਰੀਆਂ ਦੇ ਮਸੀਹਾ, ਪੰਜਾਬ ਪੁਲਿਸ ਦੀ ਸਪੋਰਟਸ ਦੇ ਰੂਹੇ ਰਵਾਂ ਸਾਬਕਾ ਡੀਜੀਪੀ ਮਹਿਲ ਸਿੰਘ ਭੁੱਲਰ, ਖੁਦ ਖਿਡਾਰੀ ਰਹੇ, ਮਿੰਨੀ ਓਲੰਪਿਕਸ ਕਰਾ ਰਹੇ ਗੁਰਜੀਤ ਸਿੰਘ ਪੁਰੇਵਾਲ, ਖੇਡ ਪ੍ਰਮੋਟਰਾਂ ਵੱਲੋਂ ਖੇਡ ਲਿਖਾਰੀਆਂ ਦੇ ਓਲੰਪੀਅਨ, ਜਿਨ੍ਹਾਂ ਨੂੰ ਅਸੀਂ ਭੀਸ਼ਮ ਪਿਤਾਮਾ ਵੀ ਕਹਿੰਦੇ ਆ, ਬਾਬਾ ਬੋਹੜ ਵੀ ਕਹਿੰਦੇ ਆ, ਰਾਜਦੀਪ ਗਿੱਲ ਸਾਹਿਬ ਲਿਖਦੇ ਨੇ, ਉਹ ਪੰਜਾਬੀ ਦੇ ਸ਼ੇਕਸਪੀਅਰ ਨੇ, ਉਹਨਾਂ ਨੂੰ ਅਸੀਂ ਅੱਜ ਲਾਈਫ ਟਾਈਮ ਅਚੀਵਮੈਂਟ ਅਵਾਰਡ ਖੇਡ ਰਤਨ ਦੇ ਰਹੇ ਆ। ਇਹ ਪੁਰੇਵਾਲ ਖੇਡ ਮੇਲੇ ਦਾ ਮਾਣ ਆ ਕਿ ਖੇਡ ਲਿਖਾਰੀਆਂ ਦੇ ਭੀਸ਼ਮ ਪਿਤਾਮਾ ਨੂੰ ਪੰਜ ਲੱਖ ਦੀ ਨਗਦ ਇਨਾਮ ਰਾਸ਼ੀ ਵਾਲਾ ਖੇਡ ਰਤਨ ਅਵਾਰਡ ਦਿੱਤਾ ਜਾ ਰਿਹਾ ਹੈ।
ਮਹਾਨ ਕੋਚ ਨੇ, ਮਹਾਨ ਖਿਡਾਰੀ ਤੇ ਖਿਡਾਰਨਾਂ ਪੈਦਾ ਕੀਤੀਆਂ ਨੇ ਉਹਨਾਂ ਨੇ। ਸੋ ਵੀ ਸਰਦਾਰ ਗੁਰਜੀਤ ਸਿੰਘ।